ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Afsar Coaching ਸੈਂਟਰ ਦੇ ਵਿੱਚ। ਤੇ ਜਿਸ ਤਰ੍ਹਾਂ ਆਪਾਂ ਅੱਗੇ ਵੀ ਗੱਲ ਕਰਦੇ ਹੁੰਨੇ ਆ PSTET ਦੀ, ਹਜੇ ਤੱਕ ਜਿਹੜੀ ਇਹਦੀ ਅਪਡੇਸ਼ਨ ਉਹ ਆਪਣੇ ਕੋਲੇ ਨਹੀਂ ਆਏਗੀ ਐਜ਼ ਪਰ ਗਵਰਨਮੈਂਟ, ਜਿਹੜੀ ਆਉਣੀ ਚਾਹੀਦੀ ਸੀ ਆਪਣੇ ਕੋਲੇ, ਕਿ ਹੁਣ ਜਿਹੜੇ PSTET ਦੇ ਦੋ ਹਜ਼ਾਰ ਪੱਚੀ ਦੇ ਜਿਹੜੇ ਦਿਨ ਬਚੇ ਆ, ਤੁਸੀਂ ਲਾ ਲਓ ਵੀ ਅਜੇ ਪੰਦਰਾਂ ਦਿਨ ਸਿਰਫ ਇਹਦੇ ਬਚੇ ਆ ਦੋ ਹਜ਼ਾਰ ਪੱਚੀ ਦੇ। ਤੇ ਇਸ ਤੋਂ ਬਾਅਦ ਹੁਣ ਜੇ ਆਪਾਂ ਗੱਲ ਕਰੀਏ ਤਾਂ PSTET ਦੋ ਹਜ਼ਾਰ ਛੱਬੀ ਦੇ ਵਿੱਚ ਹੀ ਆਊਗਾ। ਹੋਪ ਫਰਵਰੀ ਜਾਂ ਮਾਰਚ ਦੇ ਮਹੀਨੇ ਦੇ ਵਿੱਚ ਹੋ ਜੇ। ਲਾਸਟ ਟਾਈਮ, ਉਸ ਤੋਂ ਲਾਸਟ ਟਾਈਮ ਦੋ ਹਜ਼ਾਰ ਤੇਈ ਦੇ ਵਿੱਚ ਕੀ ਹੋਇਆ ਸੀ? ਇਸੇ ਤਰੀਕੇ ਨਾਲ ਸਟੂਡੈਂਟ ਕਾਫੀ ਵੇਟ ਕਰ ਰਹੇ ਸੀਗੇ। ਜਿਸ ਸਮੇਂ ਮੈਂ PSTET clear ਕੀਤਾ ਤਾਂ ਉਦੋਂ PSTET ਜਿਹੜਾ ਅਸੀਂ ਵੀ ਦਸੰਬਰ ਦੇ ਵਿੱਚ ਵੇਟ ਕਰਦੇ ਸੀ। ਫਿਰ ਉਹਨਾਂ ਨੇ ਇੱਕ ਡੇਟ ਦਿੱਤੀ ਮਾਰਚ ਦੀ, ਬਾਰਾਂ ਮਾਰਚ ਦੀ, ਉਹ ਪੇਪਰ ਕੈਂਸਲ ਹੋਇਆ, ਫਿਰ ਤੀਹ ਅਪ੍ਰੈਲ ਨੂੰ ਹੋਇਆ। ਤਾਂ ਜਿੰਨਾ ਵੀ ਸਾਡਾ ਸਟੂਡੈਂਟ ਤਬਕਾ ਉਹ ਇਹ ਹਾਰ ਮੰਨ ਕੇ ਬੈਠਾ ਵੀ ਸ਼ਾਇਦ PSTET ਦਾ ਸਰਕਾਰ ਨੂੰ ਚੇਤਾ ਹੀ ਭੁੱਲ ਗਿਆ। ਐਦਾਂ ਨਹੀਂ ਹੁੰਦਾ, ਚੀਜ਼ਾਂ ਲੇਟ ਹੋ ਜਾਂਦੀਆਂ, ਇੱਕ ਦੋ ਮੰਥ ਜਿਹੜਾ ਉਹ ਲੇਟ ਹੋ ਸਕਦਾ, ਪਰ PSTET ਦੋ ਹਜ਼ਾਰ ਪੱਚੀ ਜ਼ਰੂਰ ਆਊਗਾ। ਤੇ ਪਿੱਛੇ ਜੇ ਇਦਾਂ ਵੀ ਹੋਇਆ ਸੀ ਇੱਕ ਦੋ ਵਾਰੀ PSTET ਵੀ ਇੱਕ ਸਾਲ ਦਾ ਜਦੋਂ PSTET ਨਹੀਂ ਆਇਆ ਤਾਂ ਉਹ ਇੱਕੋ ਸਾਲ ਦੇ ਵਿੱਚ ਅਗਲੇ ਸਾਲ ਦਾ ਵੀ ਆ ਗਿਆ। ਯਾਨੀ ਇਦਾਂ ਵੀ ਹੋ ਸਕਦਾ ਕਿ PSTET ਦੋ ਹਜ਼ਾਰ ਪੱਚੀ ਤੇ PSTET ਦੋ ਹਜ਼ਾਰ ਛੱਬੀ ਇੱਕੋ ਸਾਲ ਦੇ ਵਿੱਚ ਆ ਜਾਵੇ। ਤਾਂ ਹੋ ਸਕਦਾ ਆਪਣੇ ਕੋਲ ਇੱਥੇ ਦੋ ਚਾਂਸ ਬਣਨ। ਤਾਂ ਆਪਾਂ ਹੁਣ ਕੀ ਕਰਦੇ ਆ? ਆਪਾਂ ਕਰਨੀ ਇਹਦੀ ਤਿਆਰੀ। ਤੇ ਹੁਣ ਆਪਾਂ ਥੋੜ੍ਹੀਆਂ ਜਿਹੀਆਂ ਟ੍ਰਿਕਸ ਤੁਹਾਨੂੰ ਦੱਸਣੀਆਂ PSTET ਦੇ ਰਿਗਾਰਡਿੰਗ। ਜੇ ਆਪਾਂ ਗੱਲ ਕਰੀਏ ਇਸ ਪੇਪਰ ਦੀ, ਵੈਸੇ ਤਾਂ ਆਪਾਂ ਨੂੰ ਸ਼ਡਿਊਲ ਇਹਦਾ ਸਾਰਾ ਪਤਾ ਹੀ, ਆਪਾਂ ਪਹਿਲਾਂ ਵੀਡੀਓ ਦੇ ਵਿੱਚ ਸ਼ਡਿਊਲ ਇਹਦਾ ਪਾਇਆ ਵਾ ਵੀ PSTET ਕੌਣ ਤੇ ਆਪਣੀ ਐਜ਼ ਪਰ ਕੁਆਲੀਫਿਕੇਸ਼ਨ ਤੁਸੀਂ ਕਿਹੜੇ ਵਿਸ਼ੇ 'ਚ ਜਿਹੜਾ ਉਹ ਪੇਪਰ ਦੇ ਸਕਦੇ ਹੋ। ਪਰ ਜੇ ਆਪਾਂ ਗੱਲ ਕਰੀਏ ਓਵਰਆਲ, ਜਿਹੜਾ ਨੱਬੇ ਨੰਬਰ ਦਾ ਪੇਪਰ ਲਗਭਗ ਸੇਮ ਹੁੰਦਾ ਪੇਪਰ ਇੱਕ ਦੇ ਵਿੱਚ ਤੇ ਪੇਪਰ ਦੋ ਦੇ ਵਿੱਚ, ਤੇ ਜਿਹੜਾ ਪੇਪਰ ਇੱਕ ਦੋ ਦੋ ਦੇ ਵਿੱਚ ਜਿਹੜੇ ਦੋਨੋਂ ਪਾਰਟ ਹੁੰਦੇ ਉਹ 'ਚ ਵੀ ਸੇਮ ਹੁੰਦਾ, ਥੋੜਾ ਜਿਹਾ ਲੈਵਲ ਦਾ ਫਰਕ ਹੁੰਦਾ, ਠੀਕ ਆ। ਮਤਲਬ ਕੁਐਸਚਨ ਦੇ ਵਿੱਚ, ਸਿਲੇਬਸ ਦੇ ਵਿੱਚ ਸ਼ਫਲਿੰਗ ਹੁੰਦੀ ਆ, ਪਰ ਸਿਲੇਬਸ ਜਿਹੜਾ ਉਹ ਸੇਮ ਹੁੰਦਾ। ਤੇ ਜਿਹੜਾ ਨੱਬੇ ਨੰਬਰ ਵਾਲਾ ਪੋਰਸ਼ਨ ਆ, ਇਹਦੀ ਤਿਆਰੀ ਆਪਾਂ ਕਿਵੇਂ ਕਰਨੀ ਹੈ? ਵਿਸ਼ੇ ਦੀ ਤਿਆਰੀ ਤਾਂ ਆਪਾਂ ਜਿਹੜੀਆਂ ਜਿਵੇਂ ਮੰਨ ਕੇ ਚਲੋ ਐਸਐਸਟੀ ਦਾ ਸੱਠ ਨੰਬਰ ਦਾ ਆਉਂਦਾ, ਉਹ ਚੋਂ ਦਸ ਕੁ ਨੰਬਰ ਦੀ ਜਿਹੜੀ ਪੈਡਾਗੋਜੀ ਆਫ ਐਸਐਸਟੀ ਹੁੰਦੀ ਆ, ਤੇ ਬਾਕੀ ਆਪਣਾ ਪੰਜਾਹ ਨੰਬਰ ਦਾ ਜਿਹੜਾ ਕੰਟੈਂਟ ਹੁੰਦਾ ਉਹ ਐਨਸੀਆਰਟੀ ਦੀਆਂ ਤੇ ਐਸਸੀਆਰਟੀ ਦੀਆਂ ਬੁੱਕਸ ਆਪਾਂ ਪੜ੍ਹਨੀਆਂ ਹੁੰਦੀਆਂ। ਜਿਵੇਂ ਕਿ ਦੋ ਹਜ਼ਾਰ ਤੇਈ ਵਾਲਾ ਜਿਹੜਾ ਪੇਪਰ ਸੀਗਾ, ਉਹਦੇ ਵਿੱਚ ਕੀ ਹੋਇਆ ਸੀ ਕਿ ਸਾਰਾ ਪੇਪਰ ਐਨਸੀਆਰਟੀ ਦੀਆਂ ਕਿਤਾਬਾਂ 'ਚੋਂ ਆਇਆ ਸੀ, ਤੇ ਕੁਝ ਬੱਚਿਆਂ ਨੇ ਜਿਹੜੀਆਂ ਉਹ ਮਤਲਬ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਪੜ੍ਹੀਆਂ ਸੀ, ਉਹਨਾਂ ਨੂੰ ਇਸ ਚੀਜ਼ ਦੀ ਪਰੇਸ਼ਾਨੀ ਆਈ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ PSTET ਆਇਆ ਸੀ, ਉਹ ਸਾਰਾ ਹੀ ਜਿਹੜਾ PSTET ਦਾ ਪੇਪਰ ਸੀਗਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ 'ਚੋਂ ਆਇਆ ਸੀ। ਤਾਂ ਇਸ ਤਰੀਕੇ ਨਾਲ ਹੋ ਜਾਂਦਾ। ਤੇ ਆਪਣੇ ਕੋਲ ਹੁਣ ਇੱਕ ਸਮਾਂ ਹੈਗਾ ਵਾ ਸੱਠ ਤੋਂ ਸੱਤਰ ਦਿਨ ਦਾ, ਯਾਨੀ ਜੇ ਆਪਾਂ ਪੇਪਰ ਦੀ ਐਸਟੀਮੇਟਡ ਲਾਈਏ, ਸਮਾਂ ਲਾਈਏ, ਸੱਤਰ ਅੱਸੀ ਦਿਨ ਦਾ ਆਪਣੇ ਕੋਲੇ ਟਾਈਮ ਹੈਗਾ ਵਾ। ਇਹਦੇ ਵਿੱਚ ਆਪਾਂ ਐਨਸੀਆਰਟੀ ਤੇ ਐਸਸੀਆਰਟੀ ਜਿਹੜਾ ਉਹ ਕਵਰ ਕਰ ਸਕਦੇ ਹਾਂ ਆਪਣੇ ਵਿਸ਼ੇ ਦਾ। ਮੈਥ ਸਾਇੰਸ ਵਾਲੇ ਤੇ ਐਸਐਸਟੀ ਵਾਲੇ ਤੇ ਜਿਹੜੇ ਈਟੀਟੀ ਵਾਲੇ ਆ, ਉਹ ਕੀ ਕਰ ਸਕਦੇ ਆ? ਜਿਵੇਂ ਕਿ ਪ੍ਰਾਇਮਰੀ ਦੀਆਂ ਜਿਹੜੀਆਂ ਐਨਵਾਇਰਮੈਂਟ ਦੀਆਂ ਤੇ ਮੈਥਮੈਟਿਕਸ, ਐਲੀਮੈਂਟਰੀ ਮੈਥਮੈਟਿਕਸ ਜਿਹੜੀ ਉਹਦੀ ਤਿਆਰੀ ਕਰ ਸਕਦੇ ਆ।
ਗੱਲ ਕਰਦੇ ਹਾਂ C D P ਦੀ, ਤਾਂ C D P ਆਪਾਂ ਕਿੱਥੋਂ ਕਰਨੀ ਹੈ? ਵੈਸੇ ਤਾਂ ਆਪਾਂ C D P ਦੀਆਂ ਕਲਾਸਾਂ ਜਿਹੜੀਆਂ ਉਹ ਕੰਟੀਨਿਊ ਕਰ ਰਹੇ ਹਾਂ। ਅਸੀਂ ਵੀ ਥੋੜਾ ਉਡੀਕ ਰਹੇ ਹਾਂ ਵੀ ਹਾਂ ਇੱਕ ਸਾਡੇ ਕੋਲ ਇੱਕ ਆਵੇ ਉਹ ਚੀਜ਼ ਵੀ ਆਪਾਂ ਤਿਆਰੀ ਨੂੰ ਥੋੜਾ ਬੂਸਟ ਦੇ ਕੇ ਕਰੀਏ। ਤੇ ਵੈਸੇ ਆਫਲਾਈਨ ਕਲਾਸਿਸ ਜਿਹੜੀਆਂ ਆਪਣੀਆਂ ਇੱਥੇ ਚੱਲ ਰਹੀਆਂ ਵਾ, ਤੇ ਆਪਾਂ ਕਰ ਕੀ ਸਕਦੇ ਹਾਂ ਇਹਦੇ ਵਿੱਚ? ਜਿਹੜੀ C D P ਦੀ ਗੱਲ ਆਪਾਂ ਜਦੋਂ ਕਰਦੇ ਹਾਂ ਤਾਂ ਹੁੰਦਾ ਕੀ ਇਹਦੇ ਵਿੱਚ? ਚਾਈਲਡ ਡਿਵੈਲਪਮੈਂਟ ਪੈਡਾਗੋਜੀ। ਪੈਡਾਗੋਜੀ ਵਿੱਚ ਪੈਡਾਗੋਜੀ ਦੇ ਵਿੱਚ ਹੁੰਦਾ ਕੀ ਆ ਕਿ ਆਪਾਂ ਬੱਚੇ ਦੇ ਬਾਲ ਵਿਕਾਸ ਸਿੱਖਿਆ ਸ਼ਾਸਤਰ ਬਾਰੇ ਵੀ ਬੱਚੇ ਨੂੰ ਟੀਚਰ ਨੇ ਕਿਵੇਂ ਪੜ੍ਹਾਉਣਾ, ਬੱਚੇ ਨੂੰ ਟੀਚਰ ਨੇ ਉਹਦੀਆਂ ਲੋੜਾਂ ਅਨੁਸਾਰ, ਉਹਦੀਆਂ ਮਾਨਸਿਕ ਲੋੜਾਂ, ਉਹਦੀਆਂ ਸਰੀਰਕ ਲੋੜਾਂ ਤੇ ਭਾਵਨਾਤਮਿਕ ਤਰੀਕੇ ਨਾਲ ਉਹਨੂੰ ਚੈੱਕ ਕਰਕੇ ਬੱਚੇ ਨੂੰ ਪੜ੍ਹਾਉਣਾ ਹੁੰਦਾ, ਠੀਕ ਆ। ਬਾਲ ਕੇਂਦਰਿਤ ਸਿੱਖਿਆ ਦੀ ਜਿਹੜੀ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ, ਤੇ ਇਹ ਚੀਜ਼ ਆਪਾਂ ਨੂੰ ਮਿਲਦੀ ਕਿੱਥੋਂ ਆ? ਜੇ ਤੁਹਾਡੇ ਕੋਲ ਨਹੀਂ ਕੋਈ ਸੋਰਸ ਹੈਗਾ ਤਾਂ ਇਹ ਚੀਜ਼ ਆਪਾਂ ਨੂੰ ਮਿਲਦੀ ਜਿਹੜੀਆਂ ਆਪਾਂ ਬੀਐਡ ਦੇ ਵਿੱਚ ਜਾਂ ਈਟੀਟੀ ਦੇ ਵਿੱਚ ਜਿੰਨੀਆਂ ਵੀ ਕਿਤਾਬਾਂ ਪੜ੍ਹੀਆਂ ਹੁੰਦੀਆਂ, ਜਿਵੇਂ ਸੰਮਿਲਿਤ ਸਿੱਖਿਆ ਦੀ ਆਪਾਂ ਪੜ੍ਹੀ ਸੀਗੀ, ਬਾਲ ਵਿਕਾਸ ਦੀ ਕਿਤਾਬ ਪੜ੍ਹੀ ਸੀਗੀ। ਤਾਂ ਤੁਹਾਡੇ ਕੋਲ ਹੁਣ ਜਿੰਨਾ ਵੀ ਟਾਈਮ ਹੈਗਾ, ਇਹ ਜਿੰਨੀਆਂ ਵੀ ਕਿਤਾਬਾਂ ਹੈਗੀਆਂ ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲਓ, ਥਿਊਰੀ ਪੜ੍ਹ ਲਓ। ਪਰ ਜਦੋਂ ਆਪਾਂ ਅੱਗੇ ਜਦੋਂ ਕਲਾਸਿਸ ਲਾਵਾਂਗੇ PSTET ਦੀਆਂ ਪੇਪਰ ਵਾਸਤੇ ਸਪੈਸ਼ਲ ਜਦੋਂ ਕਰਾਂਗੇ, ਤਾਂ ਤੁਹਾਨੂੰ ਰਿਵੀਜ਼ਨ ਕਰਨ ਦੇ ਵਿੱਚ ਬੜਾ ਆਸਾਨ ਰਹੂਗਾ। ਤਾਂ ਇਹ ਕੁਝ ਟ੍ਰਿਕਸ ਸੀਗੀਆਂ ਤੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਇਸ ਪੇਪਰ ਦੇ ਰਿਗਾਰਡਿੰਗ ਕਿ ਤੁਸੀਂ ਈਟੀਟੀ ਦੀਆਂ ਤੇ ਬੀਐਡ ਦੀਆਂ ਬਾਲ ਵਿਕਾਸ ਦੀਆਂ ਜਿੰਨੀਆਂ ਵੀ ਕਿਤਾਬਾਂ ਪੜ੍ਹਨ ਤੇ ਤੁਸੀਂ ਉਹਨੂੰ ਵੀਹ ਤੋਂ ਪੱਚੀ ਦਿਨਾਂ 'ਚ ਕਿਤਾਬਾਂ ਪੜ੍ਹ ਸਕਦੇ ਹੋ ਸਾਰੀਆਂ। ਅਤੇ ਉਹ ਕਿਤਾਬਾਂ ਦੇ ਵਿੱਚ ਜਿਹੜੀਆਂ ਮੇਨ ਪੁਆਇੰਟ ਆਉਂਦੇ ਆ ਉਹਨਾਂ ਨੂੰ ਹਾਈਲਾਈਟ ਕਰਦੇ ਜਾਓ, ਜਿਹੜੀਆਂ ਥਿਊਰੀਆਂ ਉਹਨਾਂ ਨੂੰ ਹਾਈਲਾਈਟ ਕਰਦੇ ਜਾਓ, ਥਿਊਰੀਆਂ ਦੇ ਵਿੱਚੋਂ ਪ੍ਰਸ਼ਨ ਕਿੱਦਾਂ ਬਣਦੇ ਉਹਨਾਂ ਨੂੰ ਤੁਸੀਂ ਜਿਹੜਾ ਵਾ ਉਹ ਮਤਲਬ ਪ੍ਰੋਪਰ ਤਰੀਕੇ ਨਾਲ ਅੰਡਰਲਾਈਨ ਜਾਂ ਹਾਈਲਾਈਟ ਕਰ ਸਕਦੇ ਹੋ। ਤਾਂ ਇਹ ਟ੍ਰਿਕਸ ਜੇਕਰ ਤੁਸੀਂ ਅਪਣਾਉਂਦੇ ਹੋ ਤਾਂ ਤੁਸੀਂ ਪੇਪਰ ਦੇ ਜਮਾਂ ਲਾਗੇ ਜਾ ਕੇ ਤੁਹਾਨੂੰ ਇਸ ਚੀਜ਼ ਦੀ ਦਿੱਕਤ ਨਹੀਂ ਆਊਗੀ ਕਿ ਹੁਣ ਅਸੀਂ ਇਮੀਡੀਏਟ ਕੀ ਪੜ੍ਹੀਏ, ਕਿਉਂਕਿ ਉਸ ਸਮੇਂ ਇਹ ਦਿੱਕਤ ਆਉਂਦੀ ਹੁੰਦੀ ਆ ਵੀ ਜਦੋਂ ਵੀ ਨੋਟੀਫਿਕੇਸ਼ਨ ਆਇਆ ਹੁਣ ਤੱਕ PSTET ਦਾ, ਉਹਨੇ ਸਾਨੂੰ ਮਸਾਂ ਦਸ ਕੁ ਦਿਨ ਫਾਰਮ ਭਰਨ ਦੇ ਦੇਣੇ ਹੁੰਦੇ ਆ ਤੇ ਵੀਹ ਕੁ ਦਿਨ ਦਾ ਪੇਪਰ ਦਾ ਗੈਪ ਹੁੰਦਾ, ਯਾਨੀ ਮਹੀਨੇ ਕੁ ਦਾ। ਜੇ ਆਪਾਂ ਨੋਟੀਫਿਕੇਸ਼ਨ ਦੇਖੀਏ ਨਾ, ਤੇ ਨੋਟੀਫਿਕੇਸ਼ਨ ਤੋਂ ਬਾਅਦ ਆਪਣੇ ਕੋਲੇ ਤੀਹ ਕੁ ਦਿਨ ਦਾ ਪੂਰਾ ਸਮਾਂ ਹੁੰਦਾ ਜਿਹਦੇ ਵਿੱਚ ਇਹ ਸਿਲੇਬਸ ਨਹੀਂ ਕਵਰ ਹੁੰਦਾ। ਤਾਂ ਆਪਾਂ ਹੁਣ ਇਹ ਸਿਲੇਬਸ ਕਵਰ ਕਰਨ ਜਾ ਰਹੇ ਹਾਂ। ਆਪਣੀਆਂ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੀਆਂ ਉਹ YouTube ਤੇ ਸਿੱਧੀਆਂ ਕਲਾਸਿਸ, ਸ਼ਾਰਟ ਕਲਾਸਿਸ ਪੈਣ ਲੱਗ ਜਾਣਗੀਆਂ। ਫਿਰ ਹੌਲੀ ਹੌਲੀ ਜੇਕਰ ਤੁਹਾਡਾ ਚੰਗਾ ਰਿਸਪੌਂਸ ਹੋਇਆ ਤਾਂ ਆਪਾਂ ਇਹਦਾ ਸਾਰਾ ਵੀ ਜਿਹੜਾ ਪੈਟਰਨ ਉਹ ਅੱਗੇ ਬਣਾਵਾਂਗੇ। ਤੇ ਆਫਲਾਈਨ ਜਿਹੜੀ ਉਹ ਤਿਆਰੀ ਜਿਹੜੀ ਚੱਲ ਰਹੀ ਹੈ, ਸਟੂਡੈਂਟ ਜਿਹੜੇ ਐਨਰੋਲ ਕਰ ਰਹੇ ਆ, ਤੇ ਤੁਸੀਂ ਵੀ ਕਰ ਸਕਦੇ ਹੋ ਤੇ ਜੁਆਇਨ ਕਰੋ Afsar Coaching Centre। ਤੇ ਵੀਡੀਓ ਨੂੰ ਜੇ ਤੁਹਾਨੂੰ ਇਹ ਪਸੰਦ ਆਈ ਤਾਂ ਅੱਗੇ ਆਪਾਂ ਹੋਰ PSTET ਦੀਆਂ ਸਬਜੈਕਟ ਵਾਈਜ਼ ਵੀਡੀਓ ਬਣਾਵਾਂਗੇ, ਤਾਂ ਤੁਸੀਂ ਇਹਨੂੰ ਲਾਈਕ ਤੇ ਆਪਣਾ ਕਮੈਂਟ ਵਿੱਚ ਪ੍ਰਤੀਕਿਰਿਆ ਜ਼ਰੂਰ ਦਿਓ। ਧੰਨਵਾਦ ਜੀ।